ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮਾਛੀਆਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜ਼ੀਰਾ। ਦੋਸਤੋ, ਪਹਿਲਾਂ ਤਾਂ ਜਿਹੜੇ ਮੇਰੇ ਭਰਾ ਮੇਰੇ Mani dairy farm channel ਨਾਲ ਜੁੜੇ ਹੋਏ ਆ, ਉਹਨਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਤੇ ਮੇਰੇ ਸਾਰੇ YouTube team ਵੱਲੋਂ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਜਰਸੀ ਵੈੜ ਦਿਖਾਉਣੀ ਆ, ਤਾਜੀ ਸੂਈ ਆ ਤੇ ਹੁਣੇ ਸੂਈ ਆ ਹਜੇ, ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, ਹੁਣੇ ਸੂਈ ਆ ਦੋ ਤਿੰਨ ਮਿੰਟ ਪਹਿਲਾਂ ਦੋਸਤੋ, ਤੇ ਜੇਰ ਹਜੇ ਵੈੜ ਦੀ ਪਈ ਨਹੀਂ। ਬੱਚੇ ਨੂੰ ਦੋਸਤੋ ਜਨਮ ਦਿੱਤਾ, ਵੱਛਾ ਆ ਗਿਆ ਦੋਸਤੋ, ਵੱਛੇ ਨੂੰ ਵੈੜ ਨੇ ਜਨਮ ਦਿੱਤਾ। ਤੇ ਪਹਿਲੇ ਸੂਏ ਬਾਈ ਕਹਿੰਦਾ ਆਪਣੇ ਘਰੇ ਵੈੜ ਨੇ ਬਾਰਾਂ ਲੀਟਰ ਦੁੱਧ ਖੁੱਲਾ ਚਵਾਇਆ, ਤੇ ਐਤਕੀ ਬਾਈ ਕਹਿੰਦਾ ਦੂਜੇ ਸੂਏ ਤੇਰਾਂ ਚੌਦਾਂ ਲੀਟਰ ਦੁੱਧ ਵੱਛੀ ਖੁੱਲਾ ਚਵਾ ਜੂਗੀ। ਬਾਕੀ ਦੋਸਤੋ, ਹਵਾਨਾ ਸੋਹਣਾ, ਫਿਟਿੰਗ ਵਾਲਾ ਹਵਾਨਾ ਵੱਛੀ ਦਾ, ਫੋਰ ਸ਼ੰਕ ਭੋਰਾ ਨਹੀਂ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਕਲਵੇਂ ਸੋਹਣੇ ਲੱਗੇ ਹੋਏ ਆ। ਚੈੱਕ ਕਰ ਸਕਦੇ ਹੋ ਦੋਸਤੋ ਥਣਾਂ ਦਾ ਗੈਪ, ਸੋਹਣੇ ਥਣ ਆ ਚਾਰੇ ਦੋਸਤੋ। ਸੋਹਣੀ ਹੈ ਜਰਸੀ, ਕੱਦ ਦੋਸਤੋ ਦਰਮਿਆਨੇ ਜਿਹਾ ਹੀ ਆ, ਕੋਈ ਵੱਡੇ ਕੱਦ ਕਾਠ ਦੀ ਨਹੀਂ। ਤੇ ਬਾਈ ਨੇ ਜਿਹੜਾ ਪ੍ਰਾਈਜ਼ ਰੱਖਿਆ ਹੋਇਆ ਵੱਛੀ ਦਾ ਛੱਤੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ।